ਬੇਨਤੀ ਹੈ ਕਿ ਪਲੀਜ਼ ਤੁਹਾਡਾ ਸਾਰਾ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਹੋਣਾ, ਸੋ ਸਾਰਿਆਂ ਨੂੰ ਬੇਨਤੀ, ਆਓ ਜੀ, ਜ਼ਿਆਦਾ ਸਮਾਂ ਨਾ ਲੈਂਦੇ ਹੋਏ, ਕਹਿੰਦੇ ਸਮਾਂ ਉਸ ਨੂੰ ਕਦੇ ਨਹੀਂ ਸਮਾਂ ਦਿੰਦਾ, ਜਿਹੜਾ ਸਮੇਂ ਦੀ ਕਦਰ ਪਹਿਚਾਣਦਾ ਨਹੀਂ, ਉਹਨੂੰ ਰੱਬ ਨੇ ਉੱਚਾ ਕੀ ਕਰਨਾ ਵਾ ਜਿਹੜਾ ਆਪ ਉੱਚਾ ਹੋਣ ਜਾਣਦਾ ਨਹੀਂ। ਸੋ ਤੁਸੀਂ ਸਾਰਿਆਂ ਨੇ ਨਾਂ ਸੁਣਿਆ ਸਿੱਧੂ ਆ, ਸਿੱਧੂ ਮੂਸੇਵਾਲੇ ਦਾ ਸਾਡਾ ਉਹੀ ਪਿੰਡ ਆ, ਉੱਥੇ ਹੀ ਪਹੁੰਚੇ ਆ। ਸੋ welcome ਜੀ ਸਾਰੇ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ, ਜਿਨ੍ਹਾਂ ਨੇ ਸਾਨੂੰ ਆਰਗੇਨਾਈਜ਼ ਕੀਤਾ, ਮੇਲਾ ਪ੍ਰਧਾਨ ਤੇ ਮੇਲਾ ਕਮੇਟੀ ਸਮੂਹ ਗ੍ਰਾਮ ਪੰਚਾਇਤ ਬਾਈ ਜਗਦੇਵ ਸਿੰਘ ਜੀ ਸਰਪੰਚ ਸਾਹਿਬ, ਇਹਨਾਂ ਦੇ ਨਾਂ ਤੇ ਤਾੜੀ ਮਾਰ ਦਿਓ। ਸੋ ਜਿਹੜੇ ਤੁਸੀਂ ਬਹੁਤ ਹੀ ਨੇਕ ਇਨਸਾਨ ਦੀ ਸਿਲੈਕਸ਼ਨ ਕੀਤੀ ਆ, ਔਰ ਬਾਈ ਬਲਕਰਨ ਸਿੰਘ ਜੀ, ਬਾਈ ਕਰਨਵੀਰ ਸਿੰਘ ਜੀ, ਔਰ ਸਤਿਕਾਰਯੋਗ ਬਾਈ ਜਗਦੀਪ ਸਿੰਘ ਜੀ ਕਾਫੀ, ਔਰ ਬਾਈ ਰਾਜ ਸਿੰਘ, ਬਾਈ ਗਗਨ, ਸੋ ਸਾਰੇ ਵੀਰਾਂ ਨੂੰ welcome ਜੀ ਆਇਆਂ। ਮੈਡਮ Rupinder Rimpi musical group Mansa, so welcome ਕਰਦੇ ਆ। ਆਓ ਜੀ, ਚੜ੍ਹਦੇ ਸੂਰਜ ਦੀ ਲਾਲੀ ਵਰਗੀ, ਕਹਿੰਦੇ ਜਿਉਂਦੇ ਰਹਿਣ ਸੂਰਮੇ ਰਾਖੀ ਕਰਦੇ ਕੱਲਿਆਂ ਦੀ, ਮਰ ਜੇ ਟੋਟ ਪੁਲਿਸ ਦਾ ਕੋਈ ਨਾ ਸੋਗ ਮਨਾਵੇ। ਪੰਡਤਾਂ ਵੇ ਖੋਲ ਪੱਤਰੀ ਦੱਸ ਸੱਜਣਾ ਨਾਲ ਹੋਣੇ ਕਦੋਂ ਮੇਲੇ। ਇੱਕ ਦੂਜੇ ਨੂੰ ਬੁਲਾਉਂਦੇ ਸਾਨੂੰ ਵੇਖ ਕੇ ਨੀ ਮੁਲਾਕਾਤੀ ਰੋਣ ਲੱਗ ਪਏ। ਉਹੀ ਆਵਾਜ਼ ਇੱਕ ਗੀਤ ਦੇ ਵਿਚਕਾਰ, ਮੈਡਮ ਰੁਪਿੰਦਰ ਰਿੰਪੀ। ਵਾਹ!